ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਗੱਡੀ ਹੈ, ਕੋਈ ਮੋਟਰਸਾਈਕਲ ਹੈ, ਕਿਸੇ ਵੀ ਏਰੀਏ ਚੋਂ ਤੁਸੀਂ ਦੇਖ ਰਹੇ ਹੋ, ਵੇਚਣਾ ਤੁਸੀਂ ਚਾਹੁੰਦੇ ਹੋ, ਕੋਈ ਵੀ ਮਸ਼ੀਨਰੀ ਆਪਣੇ ਕੋਲੇ ਭੇਜੋ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ, 9465929488। ਫ੍ਰੀ ਦੇ ਵਿੱਚ ਆਪਾਂ ਸਾਰਾ ਕੰਮ ਕਰਦੇ ਹਾਂ ਜੀ। ਪਹਿਲੀ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ, ਨਿਸ਼ਾਨ ਦੀ ਸਨੀ ਡੀਜ਼ਲ ਵੇਰੀਐਂਟ, 2012 ਮਾਡਲ, 1,70,000 ਰੁਪਏ ਡਿਮਾਂਡ, ਜੀਰੇ ਤੋਂ ਲੈ ਕੇ ਪਹੁੰਚੇ ਹਾਂ ਅਸੀਂ। ਗੱਡੀ ਚਿੱਟੇ ਰੰਗ ਦੀ ਆ, ਪੂਰੀ ਸੋਹਣੀ ਗੱਡੀ ਹੈ ਜੀ। ਨਾ ਤਾਂ ਗੱਡੀ ਦੇ ਰੰਗ 'ਚ ਕੋਈ ਕਮੀ ਹੈ, ਨਾ ਕੋਈ ਚਲਾਉਣੀ 'ਚ ਕਮੀ ਹੈ ਜੀ। ਤੇ ਵਧੀਆ ਆਪਾਂ ਨੂੰ ਟਾਇਰਾਂ 'ਚ ਅਲਾਈ ਲੱਗੇ ਹੋਏ ਮਿਲ ਜਾਣਗੇ, ਵਧੀਆ ਸੋਹਣੇ ਆਪਾਂ ਨੂੰ ਟਾਇਰ ਮਿਲ ਜਾਣਗੇ। ਬਾਕੀ ਤੁਸੀਂ ਜਾ ਕੇ ਗੱਡੀ ਨੂੰ ਦੇਖਣਾ ਜੇ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਜਿਹੜਾ ਏਰੀਆ ਜੀਰਾ, 170 ਇੱਕ ਵਾਰੀ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ ਜੀ। ਰੇਟ ਕੋਈ ਫਿਕਸ ਨਹੀਂ ਹੈਗਾ ਜੀ। ਜਿਹਨੂੰ ਵੀ ਇਹ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਮਾਲਕ ਨੂੰ ਇੱਕ ਵਾਰੀ ਪਹਿਲਾਂ ਫੋਨ ਕਰ ਲਿਓ ਜੀ। ਜਦੋਂ ਫੋਨ ਤੇ ਸਾਰੀ ਗੱਲਬਾਤ ਹੋ ਗਈ, ਉਹ ਤੋਂ ਬਾਅਦ ਰੇਟ ਬਹਿ ਕੇ ਘਰੇ ਜਾ ਕੇ ਮੁਕਾ ਸਕਦੇ ਹੋ। ਨੰਬਰ ਬਾਈ ਦਾ 98552 30625। ਸੈਕਿੰਡ ਗੱਡੀ ਦੀ ਆਪਾਂ ਗੱਲ ਕਰਾਂਗੇ ਜੀ, santro ਪੰਜਾਬ ਨੰਬਰ ਹੈ, ਚਿੱਟੇ ਰੰਗ ਦੀ ਹੈ ਜੀ ਤੇ ਗੱਡੀ ਮਾਲਕ ਦੇ ਘਰੇ ਖੜੀ ਹੈ। ਘਰ ਦੀ ਗੱਡੀ ਆ, ਪਰਸਨਲ ਮਾਲਕ ਦੀ ਗੱਡੀ ਹੈ ਜੀ, ਘਰ ਲਈ ਵਰਤੀ ਹੋਈ ਆ। ਮਾਡਲ 2007 ਹੈ, 2027 ਤੱਕ ਮਾਲਕ ਨੇ ਪਾਸਿੰਗ ਇਹਦੀ ਰੀਨਿਊ ਕਰਵਾਈ ਹੋਈ ਹੈ ਜੀ। 80,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਤੇ ਅੰਮ੍ਰਿਤਸਰ ਮਾਲਕ ਦਾ ਏਰੀਆ ਗਾ। ਟਾਇਰ ਆਪਾਂ ਨੂੰ ਬਹੁਤ ਵਧੀਆ ਮਿਲ ਜਾਣਗੇ, ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਮਿਲ ਜੂਗੀ ਜੀ। ਤੇ ਚਲਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ। ਕਿਸੇ ਨੇ ਤੋਰ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਮਾਲਕ ਦੇ ਘਰੇ ਜਾਓ, ਗੱਡੀ ਨੂੰ ਦੇਖੋ, ਚਲਾ ਕੇ ਦੇਖੋ, ਗੱਡੀ ਨੂੰ ਪਰਖੋ ਜੀ। ਟਰਾਈ ਜਦੋਂ ਲੈ ਲਈ, ਉਹ ਤੋਂ ਬਾਅਦ ਸਾਰੀ ਜਦੋਂ ਤਸੱਲੀ ਹੋ ਗਈ, ਕਾਗਜ਼ ਪੱਤਰ ਚੈੱਕ ਕਰ ਲਏ ਤੁਸੀਂ, ਉਹ ਤੋਂ ਬਾਅਦ ਜਿਹੜਾ ਫਾਈਨਲ ਰੇਟ ਹੈ ਉਹ ਬਹਿ ਕੇ ਮੁਕਾ ਲਿਓ ਮਾਲਕ ਨਾਲ ਤੇ ਗੱਲਬਾਤ ਕਰਕੇ ਤੇ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ। 62394 20015 ਮਾਲਕ ਬਾਈ ਦਾ ਨੰਬਰ ਹੈ, ਜਿਨ੍ਹਾਂ ਦੀ santro ਗੱਡੀ ਤੁਸੀਂ ਦੇਖ ਰਹੇ ਹੋ। ਆਲਟੋ ਗੱਡੀ 2008 ਮਾਡਲ, 2028 ਤੱਕ ਪਾਸਿੰਗ ਇਸ ਗੱਡੀ ਦੀ ਆਪਾਂ ਨੂੰ ਮਿਲੂਗੀ। ਗੱਡੀ ਦੀ ਕੰਡੀਸ਼ਨ ਹੈਗੀ ਹੈ ਜੀ ਪੂਰੀ ਵਧੀਆ ਤੇ ਲੁਧਿਆਣੇ ਤੋਂ ਗੱਡੀ ਮਾਲਕ ਨੇ ਭੇਜੀ ਹੈ, ਨਵੇਂ ਟਾਇਰਾਂ 'ਚ। 99,000 ਰੁਪਇਆ ਮਾਲਕ ਵੱਲੋਂ ਇੱਕ ਡਿਮਾਂਡ ਪਹੁੰਚੀ ਹੈ। ਇਹ ਜਿਹੜਾ ਰੇਟ ਤੁਹਾਨੂੰ ਆਪਾਂ ਦੱਸ ਰਹੇ ਹਾਂ ਅਸੀਂ ਜਾਂ ਇਸ ਆਲਟੋ ਗੱਡੀ ਦਾ ਦੱਸਿਆ, ਕੋਈ ਫਿਕਸ ਰੇਟ ਨਹੀਂ ਹੈਗਾ, ਘੱਟ ਵੱਧ ਕੀਤਾ ਜਾਊਗਾ ਜੀ। ਜੇ ਕਿਸੇ ਗੱਡੀ ਦਾ ਕੋਈ ਫਿਕਸ ਰੇਟ ਹੁੰਦਾ ਸੀ, ਆਪਾਂ ਪਹਿਲਾਂ ਦੱਸ ਦਿੰਦੇ ਹਾਂ ਵੀ ਇਸ ਗੱਡੀ ਦਾ ਜਾਂ ਇਸ ਮਸ਼ੀਨਰੀ ਦਾ ਰੇਟ ਫਿਕਸ ਹੈਗਾ। ਬਾਕੀ ਅੱਗੇ ਜਿਹੜੀ ਤੁਸੀਂ ਗੱਡੀ ਦੇਖੋਗੇ ਉਹਦਾ ਰੇਟ ਫਿਕਸ ਵੀ ਹੈਗਾ, ਜਮਾ ਘੱਟ ਮਾਲਕ ਨੇ ਲਾ ਕੇ ਭੇਜਿਆ ਤੇ ਰੇਟ ਇੱਕੋ ਹੀ ਮੰਗਿਆ, ਉਹਦੀ ਵੀ ਆਪਾਂ ਸਾਰੀ ਗੱਲ ਕਰਾਂਗੇ। ਪਹਿਲਾਂ ਜਿਹੜੀ ਤੁਸੀਂ ਆਲਟੋ ਗੱਡੀ ਦੇਖ ਰਹੇ ਹੋ ਇਹ ਤੁਸੀਂ ਪਸੰਦ ਕਰੋ। ਜੇ ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਲੁਧਿਆਣੇ ਜਾ ਕੇ ਦੇਖ ਸਕਦੇ ਹੋ। ਬਾਈ ਦਾ ਨੰਬਰ ਸਕਰੀਨ ਤੇ ਹੈ, ਜਿਨ੍ਹਾਂ ਦੀ ਗੱਡੀ ਆ ਕਰ ਸਕਦੇ ਹੋ ਗੱਲਬਾਤ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, 9465929488। ਤੁਹਾਡੇ ਕੋਲੇ ਘਰ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੋਈ ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਜਿੱਥੋਂ ਵੀ ਦੇਖ ਰਹੇ ਹੋ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਜਮਾ ਫਰੀ ਚ ਲਾ ਦਾਂਗੇ ਜੀ। ਗੱਲ ਕਰਾਂਗੇ ਜੀ ਆਪਾਂ ਵਰਨਾ ਗੱਡੀ ਦੀ। 2015 ਮਾਡਲ, ਮਾਲਕ ਨੇ ਗੱਡੀ ਭੇਜੀ ਆਪਣੇ ਕੋਲੇ ਵੇਚਣ ਵਾਸਤੇ।
3,55,000 ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ। ਬਾਘਾ ਪੁਰਾਣਾ ਮਾਲਕ ਦਾ ਏਰੀਆ ਸੀ ਤੇ ਗੱਡੀ ਹੈ ਘਰ ਦੀ, ਘਰੇ ਖੜੀ ਹੈ ਮਾਲਕ ਦੇ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਟਾਇਰ ਆਪਾਂ ਨੂੰ ਪੂਰੇ ਵਧੀਆ ਦੇਖਣ ਨੂੰ ਮਿਲ ਜਾਣਗੇ। ਚਿੱਟੇ ਰੰਗ ਦੀ ਹੈ, ਅੰਦਰ ਦੀ ਕੰਡੀਸ਼ਨ ਬਾਹਰ ਦੀ ਕੰਡੀਸ਼ਨ ਹਰ ਪਾਸਿਓਂ ਆਪਾਂ ਨੂੰ ਪੂਰੀ ਵਧੀਆ ਦੇਖਣ ਨੂੰ ਮਿਲੂਗੀ। 355 ਦੇ ਵਿੱਚੋਂ ਰੇਟ ਕੀਤਾ ਜਾਊਗਾ। ਬਾਕੀ ਜੇ ਗੱਡੀ ਦੇ ਆਪਾਂ ਅੰਦਰ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਸੰਭਾਈ ਦੇ ਵਿੱਚ ਗੱਡੀ ਰੱਖੀ ਹੋਈ ਹੈ ਜੀ, ਨਾ ਤਾਂ ਕੋਈ ਡੈਮੇਜ ਹੈ ਗੱਡੀ, ਨਾ ਅੰਦਰੋਂ ਨਾ ਬਾਹਰੋਂ। ਸਾਰੇ ਪਾਰਟਸ ਆਪਾਂ ਨੂੰ ਵਧੀਆ ਮਿਲ ਜਾਣਗੇ, ਨਾ ਕੋਈ ਗੱਡੀ ਕੰਮ ਭਾਲਦੀ ਹੈ, ਨਾ ਕੋਈ ਅੰਦਰ ਦਾ ਨਾ ਕੋਈ ਬਾਹਰ ਦਾ। ਬਹੁਤ ਵਧੀਆ ਕੰਡੀਸ਼ਨ ਦੀ ਗੱਡੀ ਹੈ, ਇੰਜਨ ਗੇਅਰ ਪੂਰਾ ਵਧੀਆ ਸੀ। ਬਾਕੀ 355 ਮਾਲਕ ਨੇ ਰੇਟ ਇੱਕ ਵਾਰੀ ਕਿਹਾ ਹੈਗਾ, ਬਾਕੀ ਕਹਿੰਦੇ ਸੀਗੇ ਘੱਟ ਵੱਧ ਕਰਕੇ ਗੱਡੀ ਸੇਲ ਕਰ ਦਾਂਗੇ ਸੀ। ਜਿਹਨੂੰ ਵੀ ਗੱਡੀ ਇਹ ਪਸੰਦ ਆਈ ਹੈ ਸੀ, ਜਿੰਨੇ ਤੁਸੀਂ ਦੇਖ ਰਹੇ ਹੋ, ਮਾਲਕ ਦੇ ਨਾਲ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ। ਜਿਨ੍ਹਾਂ ਦੀ ਗੱਡੀ ਆ 98558 49277, ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਇਹ ਨੰਬਰ ਹੈ। ਕੋਈ ਵੀ ਗੱਲ ਕਰਨੀ ਹੈ, ਚਾਹੇ ਕਾਗਜ਼ ਪੱਤਰਾਂ ਬਾਰੇ ਚਾਹੇ ਗੱਡੀ ਬਾਰੇ, ਕੁਝ ਵੀ ਪੁੱਛਣਾ ਤੁਸੀਂ ਪੁੱਛੋ ਜੀ। ਇੰਡੀਗੋ ਗੱਡੀ 2011 ਮਾਡਲ, 2027 ਤੱਕ ਪਾਸਿੰਗ, ਰੇਟ ਹੈਗਾ ਕੁੱਲ 70,000 ਰੁਪਿਆ ਡਿਮਾਂਡ। ਤਰਨ ਤਾਰਨ ਮਾਲਕ ਦਾ ਏਰੀਆ ਗਾ। ਗੱਡੀ ਦੀ ਕੰਡੀਸ਼ਨ ਇੱਕ ਵਾਰੀ ਦੇਖੋ, ਗੱਡੀ ਨੂੰ ਦੇਖੋ ਪਹਿਲਾਂ ਇੱਕ ਵਾਰੀ। ਪੰਜਾਬ ਨੰਬਰ ਦੀ ਹੈ, ਨੰਬਰ ਪਲੇਟਾਂ ਸਰਕਾਰੀ ਨੇ ਤੇ ਗੱਡੀ ਦੇ ਟਾਇਰ ਬਹੁਤ ਵਧੀਆ ਮਿਲ ਜਾਣਗੇ। ਚਿੱਟੇ ਰੰਗ ਦੀ ਹੈ ਤੇ ਅੰਦਰ ਦੀ ਕੰਡੀਸ਼ਨ ਬਾਹਰ ਦੀ ਕੰਡੀਸ਼ਨ ਚਾਰੇ ਪਾਸਿਓਂ ਮਾਲਕ ਨੇ ਫੋਟੋਆਂ ਖਿੱਚ ਕੇ ਭੇਜੀਆਂ ਤੇ ਮਾਲਕ ਨੇ ਕਿਹਾ ਹੈਗਾ ਸਾਰੇ ਫੰਕਸ਼ਨ ਚਾਲੂ ਹਾਲਤ ਦੇ ਵਿੱਚ ਮਿਲ ਜਾਣਗੇ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਨੇ ਕਿਹਾ ਇੱਕ ਵਾਰੀ ਘਰੇ ਆ ਜਾਓ, ਗੱਡੀ ਨੂੰ ਆ ਕੇ ਦੇਖੋ, ਚਲਾ ਕੇ ਦੇਖੋ, ਸਟਾਰਟ ਕਰਕੇ ਦੇਖੋ। ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ। ਬਾਕੀ ਇਹਨਾਂ ਨੇ ਆਪਦੀ ਗੱਡੀ ਵੇਚਣੀ ਹੈ, ਰੇਟ ਉੱਤੇ ਥੱਲੇ ਕਰਕੇ ਗੱਡੀ ਆਪਦੀ ਵੇਚ ਦੇਣਗੇ। ਜਿਹਨੂੰ ਵੀ ਗੱਡੀ ਇਹ ਪਸੰਦ ਆਉਂਦੀ ਆ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਜਿੰਨੇ ਤੁਸੀਂ ਦੇਖ ਰਹੇ ਹੋ ਸੀ, ਕਿਸੇ ਨੂੰ ਗੱਡੀ ਪਸੰਦ ਆਈ ਹੈ, ਰੇਟ ਪਸੰਦ ਆਇਆ, ਗੱਡੀ ਪਸੰਦ ਆਈ ਹੈ, ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਕਰੋ ਜੀ ਗੱਲਬਾਤ। ਸਾਰੀ ਦੀ ਸਾਰੀ ਜਾਣਕਾਰੀ ਤੇ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ ਜੀ। ਤੇ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਦੱਸਦੇ ਰਹੋ ਕਮੈਂਟ ਕਰਕੇ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਵੀਡੀਓ ਵਧੀਆ ਲੱਗ ਰਹੀ ਹੈ, ਤੁਹਾਨੂੰ ਪਸੰਦ ਆ ਰਹੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਤੁਹਾਡੇ ਛੋਟੇ ਭਰਾ ਦਾ ਚੈਨਲ ਹੈ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਹਰ ਰੋਜ਼ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਗੱਡੀ ਆ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਕੁਝ ਵੀ ਅਸੀਂ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਵੇਚਣਾ ਚਾਹੁੰਦੇ ਹੋ, ਜੇ ਤੁਸੀਂ ਫਰੀ 'ਚ ਐਡ ਕਰਵਾਉਣੀ ਹੈ, ਉੱਤੇ ਆਪਣਾ ਨੰਬਰ ਲਿਖਿਆ ਰਹਿੰਦਾ, ਭੇਜ ਦਿਓ ਆਪਣੇ ਕੋਲੇ ਐਡ, ਆਪਾਂ ਤੁਹਾਡੀ ਜਮਾ ਫਰੀ 'ਚ ਲਾ ਦੇਵਾਂਗੇ ਜੀ। ਤੇ ਗੱਲ ਕਰਾਂਗੇ ਜੀ ਆਪਾਂ ਹੁਣ ਆਪਣੇ ਕੋਲੇ ਇੱਕ ਆਲਟੋ ਗੱਡੀ ਮਾਲਕ ਨੇ ਵੇਚਣ ਵਾਸਤੇ ਭੇਜੀ ਹੋਈ ਹੈ ਜੀ। 2006 ਮਾਡਲ ਗੱਡੀ ਹੈ ਜੀ, ਤੇ 72,000 ਰੁਪਇਆ ਮਾਲਕ ਨੇ ਇੱਕ ਡਿਮਾਂਡ ਕਹੀ ਹੈ। ਬਰਨਾਲੇ ਤੋਂ ਮਾਲਕ ਨੇ ਗੱਡੀ ਭੇਜੀ ਹੈ, ਬਰਨਾਲਾ ਮਾਲਕ ਦਾ ਏਰੀਆ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਸੀ, ਰੰਗ ਗੱਡੀ ਦਾ ਪੂਰਾ ਵਧੀਆ ਹੈਗਾ। ਆਲਟੋ LXI ਹੈ ਜੀ, ਬਰਨਾਲੇ ਖੜੀ ਆ ਮਾਲਕ ਦੇ ਘਰੇ। ਮਾਲਕ ਦੀ ਪਰਸਨਲ ਗੱਡੀ ਆ, ਮਾਲਕ ਨੇ ਘਰ ਲਈ ਵਰਤੀ ਹੋਈ ਹੈ, ਘਰ ਲਈ ਚਲਾਈ ਹੋਈ ਹੈ। ਮਾਲਕ ਕਹਿੰਦੇ ਨੇ ਵੀ ਸਾਡੇ ਕੋਲੇ ਗੱਡੀ ਚੱਲ ਰਹੀ ਆ ਤੇ ਪੂਰੀ ਵਧੀਆ ਰੱਖੀ ਹੋਈ ਹੈ, ਟਾਈਮ ਟੂ ਟਾਈਮ ਇਹਦੀ ਸਰਵਿਸ ਅਸੀਂ ਕਰਵਾਉਂਦੇ ਰਹੇ ਹਾਂ ਜੀ। ਮਾਲਕ ਦੇ ਦੱਸਣ ਮੁਤਾਬਿਕ ਗੱਡੀ ਇਹ ਪੂਰੀ ਵਧੀਆ ਹੈਗੀ। ਬਾਕੀ ਤੁਸੀਂ ਆਪਦੀ ਤਸੱਲੀ ਕਰਨੀ ਹੈ ਤਾਂ ਬਰਨਾਲੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ ਜੀ। 98720 99859 ਨੰਬਰ ਸਕਰੀਨ ਤੇ ਆ ਮਾਲਕ ਦਾ, ਜਿਨ੍ਹਾਂ ਦੀ ਗੱਡੀ ਆ ਇੱਕ ਵਾਰੀ ਪਹਿਲਾਂ ਫੋਨ ਕਰ ਲਿਓ। ਜਦੋਂ ਤੁਸੀਂ ਜਾ ਕੇ ਦੇਖੋਗੇ ਗੱਡੀ ਪਸੰਦ ਤੁਹਾਨੂੰ ਆ ਗਈ, ਉਹ ਤੋਂ ਬਾਅਦ ਰੇਟ ਉੱਤੇ ਥੱਲੇ ਆਪਦਾ ਜਿਹੜਾ ਕਰਨਾ ਹੋਇਆ ਮੌਕੇ ਤੇ ਮੁਕਾ ਲਿਓ ਜੀ ਤੇ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ। ਨੰਬਰ ਤੁਹਾਨੂੰ ਦੇ ਹੀ ਦਿੱਤਾ। ਤੇ ਕਿਵੇਂ ਦੀ ਲੱਗੀ ਸੀ ਇਹ ਆਲਟੋ ਗੱਡੀ ਜਰੂਰ ਕਮੈਂਟ ਕਰ ਦਿਓ ਜੀ। ਇੱਕ santro ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। 65,000 ਰੁਪਿਆ ਮਾਲਕ ਨੇ ਫਿਕਸ ਰੇਟ ਇਸ ਗੱਡੀ ਦਾ ਕਿਹਾ ਸੀ, ਰੇਟ ਉੱਤੇ ਥੱਲੇ ਹੋਣਾ ਨਹੀਂ। 2008 ਮਾਡਲ ਗੱਡੀ ਹੈ ਇਹ ਤੇ ਇਸ ਗੱਡੀ ਦੀ ਰਜਿਸਟ੍ਰੇਸ਼ਨ ਜਿਹੜੀ ਹੋਈ ਹੈ ਕਾਪੀ ਦੀ ਉਹ 2009 ਦੇ ਵਿੱਚ ਹੋਈ ਹੈ। ਪੱਟੀ ਮਾਲਕ ਦਾ ਏਰੀਆ, ਖਾਸ ਪੱਟੀ ਖੜੀ ਹੈ, ਪੱਟੀ ਦਾ ਨੰਬਰ ਲੱਗਿਆ ਹੋਇਆ ਤੇ ਲੋਕਲ ਗੱਡੀ ਹੈ ਜੀ ਇਹ, ਮਾਲਕ ਦੀ ਪਰਸਨਲ ਗੱਡੀ ਹੈ। ਤੇ 98784 ਤੇ 70982 ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ ਜੀ। ਬਾਕੀ ਟਾਇਰਾਂ 'ਚ ਅਲਾਏ ਲੱਗੇ ਹੋਏ ਨੇ, ਵਧੀਆ ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਗੱਡੀ ਇਹ ਪਸੰਦ ਆ ਗਈ ਹੋਊਗੀ। ਜੇ ਪਸੰਦ ਆਈ ਹੈ, ਵਧੀਆ ਲੱਗੀ, ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਤੇ ਅਗਲੀ ਵੀਡੀਓ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਜੀ। ਤੇ ਇੱਕ ਵਾਰੀ ਚੈੱਕ ਕਰ ਲਓ, ਜਿਹਨੇ ਲਾਈਕ ਨਹੀਂ ਕੀਤੀ ਵੀਡੀਓ ਲਾਈਕ ਜ਼ਰੂਰ ਕਰ ਦਿਓ ਜੀ। ਬਾਕੀ ਐਡ ਕਰਵਾਉਣੀ ਹੈ ਫਰੀ ਸੇਵਾ ਜੀ ਤੇ ਭੇਜੋ ਆਪਣੇ ਕੋਲੇ, ਉੱਤੇ WhatsApp number ਤੁਸੀਂ ਚੈੱਕ ਕਰ ਲਓ ਜੀ।